ਮੈਂ।
ਹਾਂਜੀ ਸਰ।
ਘਰ ਘਰ ਵਿੱਚ ਦੁੱਧ ਲੱਸੀ ਘਿਓ ਸੀ, ਗੱਲ ਇਹ ਬੜੀ ਪੁਰਾਣੀ। ਘਰ ਘਰ ਵਿੱਚ ਦੁੱਧ ਲੱਸੀ ਘਿਓ ਸੀ, ਗੱਲ ਇਹ ਬੜੀ ਪੁਰਾਣੀ, ਕਿਤੇ ਹੁਣ ਦਿਸਦੀ ਨਾ, ਦਿਸਦੀ ਨਾ ਚਾਟੀ ਵਿੱਚ ਮਧਾਣੀ, ਕਿਤੇ ਹੁਣ ਪੈਂਦੀ ਨਾ, ਪੈਂਦੀ ਨਾ ਚਾਟੀ ਵਿੱਚ ਮਧਾਣੀ, ਕਿਤੇ ਹੁਣ ਦਿਸਦੀ ਨਾ। ਸਮੇਂ ਸਮੇਂ ਦੀ ਗੱਲ ਹੈ ਮਿੱਤਰੋ, ਸਮਾਂ ਕਦੋਂ ਹੱਥ ਆਉਂਦਾ ਹੈ। ਸਮੇਂ ਸਮੇਂ ਦੀ ਗੱਲ ਹੈ ਮਿੱਤਰੋ, ਸਮਾਂ ਕਦੋਂ ਹੱਥ ਆਉਂਦਾ ਹੈ। 4 ਵਜੇ ਉੱਠ ਵੱਡੇ ਤੜਕੇ ਕੌਣ ਭਲਾ ਹਲ ਵਾਹੁੰਦਾ ਹੈ। ਔਰਤ ਨੇ ਵੀ ਬੁਣਨੀ ਛੱਡਤੀ ਵਿੱਚ ਘਰਾਂ ਦੇ ਤਾਣੀ, ਕਿਤੇ ਹੁਣ ਦਿਸਦੀ ਨਾ, ਦਿਸਦੀ ਨਾ ਚਾਟੀ ਵਿੱਚ ਮਧਾਣੀ, ਕਿਤੇ ਹੁਣ ਪੈਂਦੀ ਨਾ। ਭਲੇ ਵੇਲੇ ਸੀ ਪਹਿਲਾਂ ਵਾਲੇ, ਇੱਜ਼ਤਾਂ ਅਣਖਾਂ ਹੁੰਦੀਆਂ ਸੀ। ਭਲੇ ਵੇਲੇ ਸੀ ਪਹਿਲਾਂ ਵਾਲੇ, ਇੱਜ਼ਤਾਂ ਅਣਖਾਂ ਹੁੰਦੀਆਂ ਸੀ। ਵਿਸ਼ਵਾਸ ਤਾਂ ਇੱਥੋਂ ਤੱਕ ਹੁੰਦਾ ਸੀ, ਇੱਕ ਹੱਥ ਦੇ ਵਿੱਚ ਕੁੰਜੀਆਂ ਸੀ। ਵੰਡ ਛਕਣ ਤੇ ਸੰਸਕਾਰ ਨਾਲ ਵੰਡ ਹੁੰਦੀ ਸੀ ਕਾਣੀ, ਕਿਤੇ ਹੁਣ ਦਿਸਦੀ ਨਾ, ਦਿਸਦੀ ਨਾ ਚਾਟੀ ਵਿੱਚ ਮਧਾਣੀ, ਕਿਤੇ ਹੁਣ ਪੈਂਦੀ ਨਾ। ਜਾਨ ਹੁੰਦੀ ਸੀ ਵਿੱਚ ਸਰੀਰਾਂ, ਤਕੜੇ ਹੁੰਦੇ ਜੇਰੇ ਸੀ। ਜਾਨ ਹੁੰਦੀ ਸੀ ਵਿੱਚ ਸਰੀਰਾਂ, ਤਕੜੇ ਹੁੰਦੇ ਜੇਰੇ ਸੀ। ਕੰਮ ਸਵਾਣੀ ਕਰ ਲੈਂਦੀ ਸੀ ਉੱਠ ਕੇ ਮੂੰਹ ਹਨੇਰੇ ਦੀ। ਹੁਣ ਤਾਂ ਵੱਡੇ ਵੇਲੇ ਉੱਠਦੀ, ਕੀ ਨਿਆਣੀ ਕੀ ਸਿਆਣੀ, ਕਿਤੇ ਹੁਣ ਪੈਂਦੀ ਨਾ, ਪੈਂਦੀ ਨਾ ਚਾਟੀ ਵਿੱਚ ਮਧਾਣੀ, ਕਿਤੇ ਹੁਣ ਦਿਸਦੀ ਨਾ, ਦਿਸਦੀ ਨਾ ਚਾਟੀ ਵਿੱਚ ਮਧਾਣੀ, ਕਿਤੇ ਹੁਣ ਪੈਂਦੀ ਨਾ। ਚਿੜੀਆਂ ਚੀਂ ਚੀਂ ਕਰਦੀਆਂ ਸੀ ਜਦ ਬੋਲਦੀ ਘੁੱਗੀ ਗਿਟਾਰ ਕੋਈ। ਚਿੜੀਆਂ ਚੀਂ ਚੀਂ ਕਰਦੀਆਂ ਸੀ ਜਦ ਬੋਲਦੀ ਘੁੱਗੀ ਗਿਟਾਰ ਕੋਈ। ਕੰਨਾਂ ਵਿੱਚ ਰਸ ਘੁਲ ਜਾਂਦਾ ਜਿਉਂ ਗਾਉਂਦਾ ਹੋਵੇ ਕਲਾਕਾਰ ਕੋਈ। ਕੰਨਾਂ ਵਿੱਚ ਰਸ ਘੁਲ ਜਾਂਦਾ ਜਿਉਂ ਗਾਉਂਦਾ ਹੋਵੇ ਕਲਾਕਾਰ ਕੋਈ। ਦੱਦਾ ਹੂਰੀਆ ਸੱਚ ਕਹਿੰਦਾ, ਮਨ ਘੜਤ ਨਹੀਂ ਕੋਈ ਕਹਾਣੀ, ਕਿਤੇ ਹੁਣ ਦਿਸਦੀ ਨਾ, ਦਿਸਦੀ ਨਾ ਚਾਟੀ ਵਿੱਚ ਮਧਾਣੀ, ਕਿਤੇ ਹੁਣ ਪੈਂਦੀ ਨਾ, ਪੈਂਦੀ ਨਾ ਚਾਟੀ ਵਿੱਚ ਮਧਾਣੀ, ਕਿਤੇ ਹੁਣ ਦਿਸਦੀ ਨਾ।
ਦੋਸਤੋ, ਸਾਰਿਆਂ ਦਾ ਧੰਨਵਾਦ। ਸਮੋਸੇ ਤਾਂ ਠੰਡੇ ਹੋ ਹੀ ਗਏ ਆ ਤੇ ਹੋ ਸਕਦਾ ਚਾਹ ਵੀ ਠੰਡੀ ਹੋ ਗਈ ਹੋਵੇ। ਚਲੋ, ਚੇਂਜ ਮਨਜ਼ੂਰ ਕਰਿਓ। ਚਾਹ ਪੀਓ, ਸਮੋਸੇ ਖਾਓ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਆਂ।
ਹਾਂ, ਚਲੋ।
ਧੰਨਵਾਦ ਤੁਹਾਡਾ ਬਹੁਤ ਬਹੁਤ।